ਕਲਗੀਧਰ ਪਾਤਸ਼ਾਹ ਦੇ ਪੂਰਨ ਗੁਰਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਤੋਂ ਪਹਿਲਾਂ ਦੀ ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਉਹਨਾਂ ਦੇ ਮਾਤਾ ਪਿਤਾ ਦੀ ਜਿਹੜੀ ਸੀ ਘਾਲਣਾ ਸੀ, ਪਰਮਾਤਮਾ ਪ੍ਰਤੀ ਜਿਹੜਾ ਪਿਆਰ ਸੀ, ਉਹਨਾਂ ਦੀ ਬਦੌਲਤ ਪਰਮਾਤਮਾ ਨੂੰ ਆਪ ਉਹਨਾਂ ਨੂੰ ਸੁਨੇਹਾ ਦੇ ਕੇ ਜਾਣਾ ਪਿਆ ਕਿ ਜਲਦੀ ਹੀ ਇੱਕ ਮਹਾਨ ਸ਼ਕਤੀਸ਼ਾਲੀ ਰੂਹ, ਮਹਾਨ ਸੰਤ ਸਿਪਾਹੀ ਬੇਟਾ ਤੁਹਾਡੇ ਘਰ ਆਉਣ ਵਾਲਾ ਹੈ। ਤੇ ਆਓ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਤੋਂ ਪਹਿਲਾਂ ਮਾਤਾ ਪਿਤਾ ਦੀ ਸੇਵਾ ਭਾਵਨਾ, ਉਹਨਾਂ ਦਾ ਸਬਰ, ਸੰਤੋਖ, ਭਰੋਸਾ ਉਸ ਪਰਮਾਤਮਾ ਪ੍ਰਤੀ ਤੇ ਪਰਮਾਤਮਾ ਨੂੰ ਕਿਵੇਂ ਆਪ ਰੂਪ ਧਾਰਨ ਕਰਕੇ ਆਉਣਾ ਪਿਆ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਹਾਂ ਕਿ ਪਰਮਾਤਮਾ ਦੇ ਘਰ ਵਿੱਚ ਸਭ ਕੁਝ ਹੈ ਤੇ ਉਹਦੀ ਦਇਆ ਭਾਵਨਾ ਨਾਲ ਸਭ ਕੁਝ ਮਿਲਦਾ ਵੀ ਹੈ। ਤਾਂ ਆਓ ਉਹਨਾਂ ਦੇ ਜੀਵਨ ਦੇ ਇੱਕ ਝਾਤ ਮਾਰੀਏ ਸੀ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਤਾ ਦਾ ਨਾਂ ਭਾਈ ਭਗਤੂ ਜੀ ਤੇ ਮਾਤਾ ਦਾ ਨਾਂ ਸੀ ਮਾਤਾ ਜਿਉਣੀ ਜੀ। ਤੇ ਸੱਚਮੁੱਚ ਹੀ ਜਿਹੜੇ ਪਿਤਾ ਜੀ ਸਨ ਭਗਤੂ ਜੀ, ਉਹ ਭਗਤਾਂ ਵਰਗੇ ਹੀ ਸਨ, ਬਹੁਤ ਹੀ ਪਿਆਰ ਵਾਲੇ, ਖੁੱਲ੍ਹੇ ਦਿਲ ਵਾਲੇ ਇਨਸਾਨ ਸਨ ਤੇ ਉਹਨਾਂ ਨੂੰ ਧਨ ਦੌਲਤ ਨਾਲ ਇੰਨਾ ਕੋਈ ਪਿਆਰ ਨਹੀਂ ਸੀ। ਤੇ ਦੂਜੇ ਪਾਸੇ ਮਾਤਾ ਜਿਉਣੀ ਜੀ, ਸੱਚਮੁੱਚ ਉਹ ਮਾਤਾ ਜਿਉਣ ਜੋਗੀ ਹੀ ਸੀ, ਕਿਉਂਕਿ ਉਹਨਾਂ ਨੂੰ ਵੀ ਹੀ ਜੋ ਕੁਛ ਦਿੱਤਾ ਸੀ ਉਹ ਪਰਮਾਤਮਾ ਦੀ ਦਾ ਦਿੱਤੇ ਹੋਏ ਤੇ ਹਰ ਵੇਲੇ ਉਹਨਾਂ ਦਾ ਸ਼ੁਕਰਾਨਾ ਕਰਦੇ ਰਹਿਣਾ ਅਤੇ ਆਪਣੇ ਕੰਮਕਾਰ ਦੇ ਵਿੱਚ ਬਿਜ਼ੀ ਰਹਿਣਾ। ਤਾਂ ਐਸੇ ਤਰ੍ਹਾਂ ਲਗਭਗ ਪੰਦਰਾਂ ਸਾਲ ਹੋ ਚੁੱਕੇ ਸਨ ਮਾਤਾ ਪਿਤਾ ਦੇ ਵਿਆਹ ਨੂੰ ਤੇ ਹਰੇ ਹਾਲੇ ਤੱਕ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋਇਆ ਸੀ। ਤਾਂ ਬੜਾ ਲੰਮਾ ਸਮਾਂ ਹੋਣ ਦੇ ਕਾਰਨ ਪਰ ਉਹਨਾਂ ਦਾ ਸਬਰ, ਸੰਤੋਖ ਤੇ ਭਰੋਸਾ ਇਹ ਸੀ ਕਿ ਸ਼ਾਇਦ ਸਾਡੇ ਕੋਈ ਕਰਮ ਹੀ ਇਹੋ ਜਿਹੇ ਹਨ ਜਿਸ ਕਰਕੇ ਸਾਡੇ ਘਰ ਜਿਹੜੇ ਹੈ ਕੋਈ ਬੱਚੇ ਦੀ ਦਾਤ ਸਾਨੂੰ ਨਹੀਂ ਮਿਲੀ, ਪਰ ਭਰੋਸਾ ਫਿਰ ਵੀ ਉਸ ਪਰਮਾਤਮਾ 'ਤੇ ਜ਼ਰੂਰ ਸੀ। ਤਾਂ ਇੱਕ ਦਿਨ ਕੀ ਹੋਇਆ, ਪੰਦਰਾਂ ਸਾਲ ਹੋ ਚੁੱਕੇ ਸਨ ਤੇ ਗੰਨੇ ਦਾ ਜਿਹੜਾ ਸੀ ਸੀਜ਼ਨ ਆ ਚੁੱਕਿਆ ਸੀ, ਕਿਉਂਕਿ ਮਾਘੀ ਤੋਂ ਬਾਅਦ ਜਦੋਂ ਬਸੰਤ ਰੁੱਤ ਆ ਜਾਂਦੀ ਹੈ ਤਾਂ ਉਸ ਸਮੇਂ ਗੰਨਾ ਪੂਰਨ ਰੂਪ ਦੇ ਵਿੱਚ ਤਿਆਰ ਹੋ ਜਾਂਦਾ ਹੈ, ਮਿੱਠਾ ਹੋ ਜਾਂਦਾ ਹੈ ਗੁੜ ਬਣਾਉਣ ਦੇ ਲਈ। ਤਾਂ ਭਾਈ ਭਗਤੂ ਜੀ ਤੇ ਮਾਤਾ ਜਿਉਣੀ ਜੀ ਆਪਣੇ ਖੇਤਾਂ ਦੇ ਵਿੱਚ ਇੱਕ ਮਹੀਨਾ ਉੱਥੇ ਹੀ ਰਹਿੰਦੇ ਹੁੰਦੇ ਸਨ ਗੰਨੇ ਨੂੰ ਪੀੜਨ ਦੇ ਲਈ ਅਤੇ ਗੁੜ ਬਣਾਉਣ ਦੇ ਲਈ। ਤਾਂ ਇਸ ਤਰ੍ਹਾਂ ਉਹ ਜਦੋਂ ਦੋਨੇ ਮਾਤਾ ਪਿਤਾ ਜੀ ਖੇਤ ਨੂੰ ਚਲੇ ਜਾਂਦੇ ਹਨ ਅਤੇ ਖੇਤ ਦੇ ਵਿੱਚ ਹੀ ਉੱਥੇ ਰਹਿਣ ਬਸੇਰਾ ਕਰਦੇ ਹਨ ਤੇ ਮਨ ਵਿੱਚ ਇਹ ਵੀ ਆਉਂਦਾ ਹੈ ਕਿ ਦੂਜੇ ਜਿਹੜੇ ਆਸੇ-ਪਾਸੇ ਦੇ ਲੋਕ ਹਨ, ਉਹਨਾਂ ਕੋਲ ਉਹਨਾਂ ਦੇ ਦੋ ਜਣੇ ਆਪ ਹਨ ਅਤੇ ਦੋ ਤਿੰਨ ਬੱਚੇ ਹੁੰਦੇ ਹਨ, ਚਾਰ ਪੰਜ ਜਣੇ ਹੋ ਜਾਂਦੇ ਹਨ ਅਤੇ ਗੰਨਾ ਪੀੜਨਾ ਵੀ ਬਹੁਤ ਸੌਖਾ ਹੋ ਜਾਂਦਾ, ਕਿਉਂਕਿ ਗੰਨੇ ਪੀੜਨ ਦੇ ਵਿੱਚ ਲਗਭਗ ਚਾਰ ਪੰਜ ਬੰਦਿਆਂ ਦੀ ਉਸ ਸਮੇਂ ਜ਼ਰੂਰਤ ਜ਼ਰੂਰ ਪੈਂਦੀ ਸੀ ਅਤੇ ਇੱਧਰ ਮਾਤਾ ਪਿਤਾ ਦੋਨੇ ਹੀ ਰਹਿ ਜਾਂਦੇ ਸਨ ਅਤੇ ਬੜੀ ਹੀ ਵੈਰਾਗਮਈ ਦੇ ਵਿੱਚ ਹੋ ਜਾਣਾ ਵੀ ਸਾਡੇ ਘਰ ਵੀ ਕੋਈ ਪੁੱਤ ਦੀ ਦਾਤ ਜ਼ਰੂਰ ਹੋਵੇ। ਤਾਂ ਇਸੇ ਤਰ੍ਹਾਂ ਹੀ ਜਦੋਂ ਖੇਤ ਦੇ ਵਿੱਚ ਮਾਤਾ ਭਗਤੂ ਮਾਤਾ ਜਿਉਣੀ ਜੀ ਅਤੇ ਪਿਤਾ ਭਗਤੂ ਜੀ ਪਹੁੰਚਦੇ ਹਨ ਅਤੇ ਗੰਨਾ ਵੱਢ ਕੇ ਛਿੱਲ ਕੇ ਉਹਨੂੰ ਅਤੇ ਜਦੋਂ ਗੰਨਾ ਪੀੜਨ ਦੇ ਲਈ ਤਿਆਰੀਆਂ ਕਰਦੇ ਹਨ, ਤਾਂ ਇੰਨੇ ਨੂੰ ਇੱਕ ਦੂਰੋਂ ਗੁਰਸਿੱਖ ਆਉਂਦਾ ਹੈ, ਜਿਸਦੇ ਭਗਵੇ ਕੱਪੜੇ ਪਾਏ ਹੁੰਦੇ ਹਨ, ਇਲਾਹੀ ਰੂਪ ਹੁੰਦਾ ਉਸਦੇ ਉੱਤੇ, ਚਿਹਰਾ ਹੈ ਜਿਹੜਾ ਉਹ ਸੂਰਜ ਵਾਂਗੂ ਚਮਕਦਾ ਹੁੰਦਾ ਹੈ ਅਤੇ ਆ ਕੇ ਉਹਨਾਂ ਨੂੰ ਗੁਰਸਿੱਖਾਂ ਨੂੰ ਕਹਿੰਦਾ ਹੈ ਕਿ ਉਹ ਗੁਰਸਿੱਖੋ, ਸਤ ਕਰਤਾਰ ਸਤ ਕਰਤਾਰ। ਜਦੋਂ ਭਾਈ ਭਗਤੂ ਜੀ ਅਤੇ ਮਾਤਾ ਜਿਉਣੀ ਜੀ ਦੇਖਦੇ ਹਨ ਅਤੇ ਉਹ ਵੀ ਅੱਗੋਂ ਬੋਲਦੇ ਹਨ ਸਤ ਕਰਤਾਰ ਸਤ ਕਰਤਾਰ, ਅਤੇ ਮਾਤਾ ਜਿਉਣੀ ਜੀ ਕਹਿੰਦੇ ਹਨ ਧੰਨ ਭਾਗ ਸਾਡੇ ਜਿਹੜੇ ਗੁਰਸਿੱਖ ਨੇ ਸਾਨੂੰ ਦਰਸ਼ਨ ਦਿੱਤੇ ਹਨ, ਗੁਰਮੁਖ ਨੂੰ ਗੁਰਮੁਖ ਨੇ ਸਾਨੂੰ ਦਰਸ਼ਨ ਦਿੱਤੇ ਹਨ, ਧੰਨ ਭਾਗ ਸਾਡੇ। ਅਤੇ ਕਹਿੰਦੇ ਜੀ ਆਓ ਇੱਥੇ ਥੜ੍ਹੇ 'ਤੇ ਬੈਠੋ ਜੀ। ਅਤੇ ਇਸੇ ਤਰ੍ਹਾਂ ਉਹ ਖੇਸ ਦੀ ਜਿਹੜਾ ਹੁੰਦਾ ਖੇਸ ਨੂੰ ਥੜ੍ਹੇ 'ਤੇ ਵਿਛਾ ਦਿੰਦੇ ਹਨ ਅਤੇ ਉੱਥੇ ਉਹ ਗੁਰਸਿੱਖ ਜਿਹੜਾ ਹੈ ਚਿੱਟੀ ਦਾੜ੍ਹੀ ਵਾਲਾ ਹੁੰਦਾ ਹੈ, ਬਹੁਤ ਹੀ ਇਲਾਹੀ ਰੂਪ ਹੁੰਦਾ ਉਸਦੇ, ਅੱਖਾਂ ਦੇ ਵਿੱਚ ਇੰਨਾ ਨੂਰ, ਅਤੇ ਉਹ ਉੱਥੇ ਬੈਠ ਜਾਂਦਾ ਹੈ। ਅਤੇ ਮਾਤਾ ਜਿਉਣੀ ਜੀ ਨੂੰ ਇੰਝ ਮਹਿਸੂਸ ਹੁੰਦਾ ਹੈ ਜਿਵੇਂ ਬਾਬਾ ਬੁੱਢਾ ਜੀ ਅਤੇ ਮਾਤਾ ਗੰਗਾ ਜੀ ਦੀ ਜਿਹੜੀ ਸਾਖੀ ਹੈ ਪੁੱਤਰ ਦੀ ਦਾਤ ਮਿਲਣ ਦੀ, ਉਹ ਸਾਖੀ ਉਹਨਾਂ ਨੂੰ ਉਹ ਅੱਖਾਂ ਸਾਹਮਣੇ ਝਲਕ ਮਹਿਸੂਸ ਹੋਣ ਲੱਗ ਜਾਂਦੀ ਹੈ ਅਤੇ ਇੱਕ ਅੰਦਰ ਆਸਾ ਦੀ ਕਿਰਨ ਜਾਗਦੀ ਹੈ ਕਿ ਅੱਜ ਇਹਨਾਂ ਤੋਂ ਪੁੱਤਰ ਦੀ ਦਾਤ ਜ਼ਰੂਰ ਲੈਣੀ ਹੈ। ਅਤੇ ਉਸੇ ਤਰ੍ਹਾਂ ਭਾਈ ਭਗਤੂ ਜੀ ਨੂੰ ਵੀ ਇੱਕ ਆਸ ਇਸੇ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਭਗਤ ਧੰਨਾ ਜੀ ਜੀ ਦੇ ਸਾਹਮਣੇ ਜਿਹੜੇ ਸਨ ਪਰਮੇਸ਼ਰ ਆਪ ਰੂਪ ਧਾਰਨ ਕੇ ਆਉਣਾ ਪਿਆ ਅਤੇ ਉਹਨਾਂ ਨੂੰ ਪ੍ਰਸ਼ਾਦਾ ਛਕਣਾ ਪਿਆ, ਉਸੇ ਤਰ੍ਹਾਂ ਭਗਤੂ ਜੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਅੱਜ ਸੱਚ ਹੀ ਪਰਮਾਤਮਾ ਉਹਨਾਂ ਦੇ ਘਰ ਆਏ ਹਨ, ਖੇਤ ਆਏ ਹਨ, ਇੱਕ ਰੂਪ ਧਾਰਨ, ਗੁਰਮੁਖ ਦਾ ਰੂਪ ਧਾਰਨ ਕਰਕੇ, ਅਤੇ ਅੱਜ ਪ੍ਰਸ਼ਾਦਾ ਜ਼ਰੂਰ ਛਕਾਉਣਾ ਹੈ। ਅਤੇ ਜਦੋਂ ਇਹ ਝਲਕ ਉਹਨਾਂ ਦੋਨਾਂ ਨੂੰ ਪੈਂਦੀ ਹੈ। ਤਾਂ ਮਾਤਾ ਜਿਉਣੀ ਜੀ ਕਹਿੰਦੇ ਹਨ ਕਿ ਜੀ ਪ੍ਰਸ਼ਾਦਾ ਛਕੋਗੇ? ਤਾਂ ਉਹ ਗੁਰਮੁਖ ਬੋਲਦੇ ਹਨ ਕਿ ਹਾਂਜੀ, ਪ੍ਰਸ਼ਾਦਾ ਜ਼ਰੂਰ ਛਕਾਂਗੇ, ਕਿਉਂਕਿ ਸੋਲਾਂ ਪਹਿਰ ਹੋ ਚੁੱਕੇ ਹਨ, ਭੁੱਖਿਆਂ ਨੂੰ ਬਹੁਤ ਭੁੱਖ ਲੱਗੀ ਹੈ, ਪ੍ਰਸ਼ਾਦਾ ਜ਼ਰੂਰ ਛਕਾਂਗੇ। ਤਾਂ ਮਾਤਾ ਜਿਉਣੀ ਜੀ ਜਿਹੜੇ ਬਾਜਰੇ ਦੇ ਪ੍ਰਸ਼ਾਦੇ ਹੁੰਦੇ ਹਨ ਤੇ ਨਾਲ ਉੱਤੇ ਮੱਖਣ ਰੱਖ ਕੇ ਤੇ ਦਹੀਂ ਪਾ ਕੇ ਤੇ ਤੇ ਲੱਸੀ ਦਾ ਗਲਾਸ ਭਰ ਕੇ ਤੇ ਬਾ ਗੁਰਮੁਖ ਜੀ ਨੂੰ ਉਸ ਨੂੰ ਉਹਨਾਂ ਨੂੰ ਪ੍ਰਸ਼ਾਦਾ ਛਕਣ ਲਈ ਦਿੰਦੇ ਹਨ ਤੇ ਅੰਦਰ ਹੀ ਅੰਦਰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ। ਤੇ ਇਹ ਉਹ ਜਿਹੜੇ ਗੁਰਸਿੱਖ ਹਨ ਉਹਨਾਂ ਨੂੰ ਵੀ ਅੰਦਰ ਦੀ ਗੱਲ ਪਤਾ ਲੱਗ ਜਾਂਦੀ ਹੈ ਕਿ ਇਹਨਾਂ ਨੂੰ ਅੰਦਰੋਂ ਵੀ ਕਿਸ ਚੀਜ਼ ਦੀ ਜਿਹੜੀ ਹੈ ਜਿਹੜੀ ਮੰਗ ਹੈ ਉਹ ਉਹਨਾਂ ਨੂੰ ਪਤਾ ਲੱਗ ਜਾਂਦੀ ਹੈ, ਕਿਉਂਕਿ ਉਹ ਵੀ ਅੰਦਰੋਂ ਜਾਣੀ ਜਾਣਨ ਹੁੰਦੇ ਹਨ ਤੇ ਨਾਲ ਨਾਲ ਪ੍ਰਸ਼ਾਦਾ ਛਕ ਛਕਦੇ ਹਨ ਤੇ ਮੁਸਕਰਾਉਂਦੇ ਰਹਿੰਦੇ ਹਨ ਤੇ ਨਾਲ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਕਹਿੰਦੇ ਕਹਿੰਦੇ ਹਨ ਕਿ ਇਹ ਜਿਹੜੇ ਬਾਜਰੇ ਦੀ ਰੋਟੀ ਹੈ ਇਹ ਬੜੀ ਮਿੱਠੀ ਹੈ, ਬੜੀ ਬੜਾ ਸਵਾਦ ਆ ਰਿਹਾ ਹੈ, ਇਹ ਜਿਹੜਾ ਮੱਖਣ ਹੈ ਇਹ ਬੜਾ ਸਵਾਦ ਹੈ, ਆਨੰਦ ਆ ਰਿਹਾ ਹੈ। ਤਾਂ ਮਾਤਾ ਜਿਉਣੀ ਜੀ ਕਹਿੰਦੇ ਹਨ, ਜੋ ਦਿੱਤਾ ਹੈ ਉਸ ਪਰਮਾਤਮਾ ਦਾ ਦਿੱਤਾ ਹੋਇਆ ਜੀ, ਤੇ ਸਭ ਕੁਝ ਪਰਮਾਤਮਾ ਹੀ ਦੇਣਦਾਰ ਹੈ, ਸਾਡਾ ਇਸ ਦੇ ਵਿੱਚ ਕੁਝ ਨਹੀਂ। ਪਰਮਾਤਮਾ ਨੇ ਸਾਡੇ ਘਰ ਬਹੁਤ ਕੁਝ ਦਿੱਤਾ ਹੈ, ਇਹ ਫਸਲ ਫਸਲ ਦਿੱਤੀ ਹੈ, ਬਹੁਤ ਸੋਹਣੀ ਫਸਲ ਦਿੰਦਾ ਹੈ ਹਰ ਸਾਲ, ਇਹ ਘਿਓ, ਮੱਖਣ, ਦੁੱਧ, ਕਿਸੇ ਚੀਜ਼ ਦੀ ਕਮੀ ਨਹੀਂ। ਤੇ ਐਸੇ ਤਰ੍ਹਾਂ ਫਿਰ ਭਗਤ ਜੀ ਹੈ ਭਗਤੂ ਜੀ ਹੈ ਜਿਹੜੇ ਉਹ ਖੂਹ ਤੋਂ ਪਾਣੀ ਭਰਨ ਉੱਠ ਜਾਂਦੇ ਹਨ ਤੇ ਜਦੋਂ ਉਹ ਗੁਰਮੁਖ ਸੱਜਣ ਜਿਹੜੇ ਸਨ ਉਹ ਖੂਹ ਵੱਲ ਝਾਤੀ ਮਾਰਦੇ ਹਨ ਤੇ ਕਹਿੰਦੇ ਹਨ ਕਿ ਖੂਹ 'ਤੇ ਕੋਈ ਮੈਨੂੰ ਕੋਈ ਬੱਚਾ ਖੇਡਦਾ ਨਹੀਂ ਵੇਖ ਰਿਹਾ। ਤਾਂ ਮਾਤਾ ਜੀ ਨੀਵੀਂ ਪਾ ਲੈਂਦੇ ਹਨ ਤੇ ਜਿਹੜੇ ਗੁਰਮੁਖ ਹਨ ਅੰਦਰੋਂ ਅੰਦਰੀ ਮੁਸਕਰਾਉਂਦੇ ਹਨ ਤੇ ਤੇ ਭਗਤ ਜੀ ਵੀ ਕਹਿੰਦੇ ਹਨ ਕਿ ਜੀ ਸਾਨੂੰ ਪੰਦਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਹਾਲੇ ਤੱਕ ਸਾਡੇ ਘਰ ਮਾ ਕੋਈ ਬੱਚਾ ਨਹੀਂ ਆਇਆ, ਬਸ ਇੱਕੋ ਹੀ ਕਮੀ ਹੈ, ਬਾਕੀ ਸਾਨੂੰ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੈ ਔਰ ਇਹ ਸਭ ਕੁਛ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ, ਸਾਡਾ ਇਸ ਦੇ ਵਿੱਚ ਕੋਈ ਵੀ ਨਹੀਂ। ਤਾਂ ਦੋਨਾਂ ਦਾ ਇਹੋ ਹੰਕਾਰ ਨਾ ਦੇਖ ਕੇ ਇੰਨਾ ਸਭ ਕੁਛ ਉਸ ਪਰਮਾਤਮਾ ਦਾ, ਜ਼ਮੀਨ ਜਾਇਦਾਦ ਦਿੱਤੀ ਹੋਈ, ਪਸ਼ੂ ਡੰਗਰ ਖੁੱਲ੍ਹੇ ਸਨ, ਇਹ ਸਭ ਕੁਝ ਦਿੱਤਿਆਂ ਹੋਇਆ ਵੀ ਉਹ ਸਭ ਕੁਝ ਉਸ ਪਰਮਾਤਮਾ ਦਾ ਦਿੱਤਾ ਹੋਇਆ ਕਹਿਣ ਕਹਿੰਦੇ ਦੇਖ ਕੇ ਜਦੋਂ ਉਹ ਗੁਰਮੁਖ ਪ੍ਰਸੰਨ ਹੋ ਗਿਆ ਤੇ ਫਿਰ ਗੁਰਮੁਖ ਨੇ ਉਹਨਾਂ ਨੂੰ ਕਿਹਾ ਕਿ ਜਲਦੀ ਹੀ ਤੁਹਾਡੇ ਘਰ ਇੱਕ ਮਹਾਨ ਸ਼ਕਤੀਸ਼ਾਲੀ ਮਹਾਨ ਸੰਤ ਬੇਟਾ ਆਉਣ ਵਾਲਾ ਹੈ। ਪਰ ਕਾਲ ਦਾ ਹੋਣ ਕਰਕੇ ਇਹ ਇੰਨਾ ਸਮਾਂ ਜਿਹੜਾ ਹੈ, ਕਾਲ ਦਾ ਚੱਕਰ ਹੋਣ ਕਰਕੇ ਜਿਹੜਾ ਇੰਨਾ ਸਮਾਂ ਹੈ ਉਹ ਲੱਗ ਗਿਆ। ਤੁਸੀਂ ਪਰਮਾਤਮਾ ਦੇ ਭਾਣੇ ਵਿੱਚ ਰਹੋ ਤੇ ਸੰਤੁਸ਼ਟ ਰਹੋ। ਛੇਤੀ ਹੀ ਤੁਹਾਡੇ ਘਰ ਤੁਹਾਡੇ ਘਰ ਇੱਕ ਮਹਾਨ ਸ਼ਕਤੀਸ਼ਾਲੀ ਤੇ ਮਹਾਨ ਸੰਤ ਸਿਪਾਹੀ ਹੈ ਜਿਹੜਾ ਬੇਟਾ ਆਉਣ ਵਾਲਾ ਹੈ। ਤੇ ਇਹ ਕਹਿ ਕੇ ਫਿਰ ਉਹ ਗੁਰਮੁਖ ਸੀ ਪ੍ਰਸ਼ਾਦਾ ਛਕ ਕੇ ਤੇ ਕਹਿੰਦੇ ਚਲੋ ਅੱਜ ਆਪਾਂ ਗੰਨਾ ਪੀੜਦੇ ਹਾਂ, ਮੈਂ ਵੀ ਤੁਹਾਡੇ ਨਾਲ ਲੱਗਦਾ ਹਾਂ। ਤਾਂ ਮਾਤਾ ਜੀ ਤੇ ਭਗਤੂ ਜੀ ਕਹਿੰਦੇ ਨਹੀਂ ਜੀ, ਤੁਸੀਂ ਨਹੀਂ, ਤੁਸੀਂ ਸਾਡੇ ਸਾਡੇ ਮਤਲਬ ਕੀ ਹੈ, ਸਾਡੇ ਘਰ ਆਏ ਹੋ, ਤੁਸੀਂ ਨਹੀਂ ਕੰਮ ਕਰਨਾ, ਅਸੀਂ ਕੰਮ ਕਰਾਂਗੇ। ਕਹਿੰਦੇ ਨਹੀਂ, ਅਸੀਂ ਵੀ ਤੁਹਾਡੇ ਨਾਲ ਲੱਗਾਂਗੇ, ਤੁਹਾਡੇ ਨਾਲ ਅਸੀਂ ਸਹਿਯੋਗ ਦੇਵਾਂਗੇ, ਉਹ ਗੁਰਮੁਖ ਸੱਜਣ ਕਹਿੰਦੇ। ਤੇ ਫਿਰ ਉਹਨਾਂ ਨੇ ਚਾਰ ਪੰਜ ਦਿਨ ਉਹਨਾਂ ਦੇ ਕੋਲ ਰਹੇ ਤੇ ਉਹਨਾਂ ਦੇ ਨਾਲ ਜਿਹੜਾ ਉਹ ਗੰਨਾ ਜਿਹੜਾ ਹੈ ਗੰਨਾ ਪੀੜਿਆ ਤੇ ਗੁੜ ਬਣਾਇਆ। ਕਹਿੰਦੇ ਗੁੜ ਬਣਾਵਾਂਗੇ, ਮਿੱਠਾ ਗੁੜ ਖਾ ਕੇ ਜਾਵਾਂਗੇ। ਤੇ ਇਸ ਤਰ੍ਹਾਂ ਜਦੋਂ ਚਾਰ ਪੰਜ ਦਿਨਾਂ ਬਾਅਦ ਉਹ ਜਦੋਂ ਗੁਰਮੁਖ ਸੱਜਣ ਗਏ, ਉਹਨਾਂ ਨੇ ਕੋਈ ਵੀ ਆਪਣਾ ਅਤਾ ਪਤਾ ਨਾ ਦੱਸਿਆ ਤੇ ਉਦੋਂ ਹੀ ਪਤਾ ਲੱਗਿਆ ਜਦੋਂ ਉਹ ਕਹਿੰਦੇ ਹੁਣ ਮੈਂ ਇੱਥੋਂ ਚਲਾ ਜਾ ਜਾਣਾ ਹੈ। ਤੇ ਇਹ ਕਹਿ ਕੇ ਉਹ ਚਲੇ ਗਏ। ਤੇ ਬਾਅਦ ਵਿੱਚ ਉਹਨਾਂ ਨੇ ਬਹੁਤ ਪੜਤਾਲ ਕੀਤੀ ਵੀ ਉਹ ਗੁਰਮੁਖ ਸੱਜਣ ਕਿੱਥੋਂ ਸਨ, ਪਰ ਉਹਨਾਂ ਦਾ ਪਤਾ ਕਿਤੋਂ ਵੀ ਨਾ ਮਿਲਿਆ ਤੇ ਨਾ ਉਹ ਆਪ ਪਤਾ ਦੱਸ ਕੇ ਗਏ। ਤੇ ਇਸ ਤੋਂ ਬਾਅਦ ਪੰਜ ਛੇ ਮਹੀਨਿਆਂ ਬਾਅਦ ਮਾਤਾ ਦੀ ਜਿਹੜੀ ਕੁੱਖ ਸੀ ਉਹ ਹਰੀ ਹੋ ਗਈ। ਤੇ ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਨੇ ਮਾਤਾ ਜੀ ਦੇ ਕੁੱਖੋਂ ਜਨਮ ਲਿਆ ਤੇ ਮਾ ਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਛੋਟੇ ਹੁੰਦਿਆਂ ਦਾ ਜਿਹੜਾ ਸੀ ਉਹ ਦੀਪਾ ਰੱਖਿਆ ਗਿਆ, ਦੀਪਾ ਭਾਵ ਇੱਕ ਪ੍ਰਕਾਸ਼ ਰੱਖਿਆ ਗਿਆ। ਤਾਂ ਇਸ ਤਰ੍ਹਾਂ ਪਰਮਾਤਮਾ ਤੇ ਜਿਨ੍ਹਾਂ ਨੂੰ ਭਰੋਸਾ ਹੈ, ਸਬਰ ਸੰਤੋਖ ਹੈ, ਸੱਚ ਜਾਣਿਓ ਪਰਮਾਤਮਾ ਉਹਨਾਂ ਦੀ ਕੁੱਖ ਜ਼ਰੂਰ ਭਰਦਾ ਹੈ। ਪਰਮਾਤਮਾ ਨੂੰ ਵੀ ਫਿਕਰ ਹੁੰਦਾ ਆਪਣੇ ਪਿਆਰਿਆਂ ਦਾ। ਇਸ ਤਰ੍ਹਾਂ ਪਰਮਾਤਮਾ ਨੂੰ ਆਪ ਰੂਪ ਬਦਲ ਕੇ ਆਉਣਾ ਪਿਆ ਤੇ ਭਾਈ ਭਗਤੂ ਜੀ ਨੂੰ ਭਗਤ ਧੰਨਾ ਦੀ ਝਾਕੀ ਨਜ਼ਰ ਆਵੇ ਤੇ ਮਾਤਾ ਜੀ ਨੂੰ ਬਾਬਾ ਬੁੱਢਾ ਸਾਹਿਬ ਤੇ ਮਾਤਾ ਗੰਗਾ ਜੀ ਦੀ ਜਿਹੜੀ ਝਾਕੀ ਹੈ, ਸਾਖੀ ਹੈ ਜਿਹੜੀ, ਉਹ ਨਜ਼ਰ ਆਵੇ। ਇਸ ਤਰ੍ਹਾਂ ਉਹ ਉਹਨਾਂ ਨੂੰ ਅੰਦਰੋਂ ਅੰਦਰੀ ਸੱਚ ਪ੍ਰਤੀਤ ਹੋ ਗਿਆ ਕਿ ਛੇਤੀ ਹੀ ਉਹਨਾਂ ਦੇ ਘਰ ਜਿਹੜਾ ਹੈ ਮਹਾਨ ਸ਼ਕਤੀਸ਼ਾਲੀ ਰੂਹ ਤੇ ਇੱਕ ਸੰਤ ਸਿਪਾਹੀ ਬੇਟਾ ਜਿਹੜਾ ਹੈ ਉਹ ਆਉਣ ਵਾਲਾ ਹੈ। ਤਾਂ ਇਹਨਾਂ ਦਾ ਜਿਹੜਾ ਮਨ ਹੈ ਉਹ ਪੰਜ ਛੇ ਮਹੀਨੇ ਇਸ ਤਰ੍ਹਾਂ ਖੁਸ਼ੀ ਨਾਲ ਖਿੜਿਆ ਰਿਹਾ, ਕਿਉਂਕਿ ਉਹਨਾਂ ਨੂੰ ਇਹ ਭਰੋਸਾ ਹੋ ਚੁੱਕਿਆ ਸੀ ਕਿ ਜਿਹੜਾ ਉਹ ਗੁਰਮੁਖ ਸੱਜਣ ਕਹਿ ਕੇ ਗਏ ਹਨ, ਭਰੋਸਾ ਦੇ ਕੇ ਗਏ ਹਨ, ਅਸੀਸ ਦੇ ਕੇ ਗਏ ਹਨ, ਉਹ ਜ਼ਰੂਰ ਪੂਰੀ ਹੋਵੇਗੀ। ਤਾਂ ਸਾਧ ਸੰਗਤ ਜੀ, ਜਿਵੇਂ ਹੀ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਹਾਂ, ਤਾਂ ਮੈਂ ਜ਼ਰੂਰੀ ਸਮਝਿਆ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਤੋਂ ਪਹਿਲਾਂ ਦੇ ਉਹਨਾਂ ਦੇ ਮਾਤਾ ਪਿਤਾ ਦੀ ਜਿਹੜੀ ਸੇਵਾ ਸੀ, ਘਾਲਣਾ ਸੀ, ਪਰਮਾਤਮਾ ਪ੍ਰਤੀ ਪਿਆਰ ਸੀ, ਤਾਂ ਜੋ ਐਡੀ ਵੱਡੀ ਮਹਾਨ ਰੂਹ ਉਹਨਾਂ ਦੇ ਘਰ ਜਨਮ ਲਿਆ, ਤਾਂ ਇਹ ਉਹਨਾਂ ਦੇ ਸਿਦਕ ਭਰੋਸੇ ਦੇ ਕਾਰਨ ਤੇ ਪ੍ਰਮਾਤਮਾ ਨਾਲ ਪਿਆਰ ਦੇ ਕਾਰਨ ਹੀ ਹੋ ਸਕਦਾ ਹੈ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ, ਜੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਆਪ ਸੰਗਤਾਂ ਜੀ ਨੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।